ਬਾਬੇ ਕਬੀਰ ਸਾਹਿਬ ਦਾ ਇੱਕ ਬਾਣੀ 'ਚ ਬਚਨ ਆਉਂਦਾ ਹੈ, ਬਹੁਤ ਧਿਆਨ ਨਾਲ ਸੁਣਿਓ। ਭਗਤ ਜੀ ਕਹਿਣ ਲੱਗੇ ਵੀ ਇੱਕ ਮੱਤ ਮੇਰੇ ਕੋਲ ਪਹਿਲਾਂ ਸੀ, ਉਹ ਕਰੂਪ ਸੀ, ਉਹਦਾ ਰੂਪ ਸੋਹਣਾ ਨਹੀਂ ਸੀ, ਕੁਜਾਤ ਸੀ, ਕੁਜਾਤ ਦਾ ਅਰਥ ਉਹਦੀ ਕਿਸਮ ਚੰਗੀ ਨਹੀਂ ਸੀ, ਕੁਲੱਖਣੀ ਸੀ, ਕੁਲੱਖਣੀ ਦਾ ਭਾਵ ਉਹਦੇ ਲੱਛਣ ਚੰਗੇ ਨਹੀਂ ਸੀ। ਤੇ ਭਗਤ ਕਬੀਰ ਸਾਹਿਬ ਕਹਿਣ ਲੱਗੇ ਮੈਨੂੰ ਪਤਾ ਲੱਗ ਗਿਆ ਮਨਾ ਤੇਰੀ ਮੱਤ ਕਰੂਪ ਕੁਜਾਤ ਤੇ ਕੁਲੱਖਣੀ ਹੈ, ਇਹਨੂੰ ਤੇ ਇਹਨੇ ਤੈਨੂੰ ਪਰਮਾਤਮਾ ਦੇ ਦਰ ਤੇ ਬੁਰਿਆਂ ਪਾ ਦੇਣਾ, ਇਹਨੇ ਤੇਰੀ ਪੱਤ ਨਹੀਂ ਰਹਿਣ ਦੇਣੀ, ਇਹਨੇ ਤੈਨੂੰ ਬੁਰਿਆਂ ਪਾ ਦੇਣਾ ਸਹੁਰੇ ਘਰ, ਪਰਮਾਤਮਾ ਦੇ ਘਰ। ਤੇ ਮੈਂ ਮਨ ਵਿੱਚ ਖਿਆਲ ਕੀਤਾ, ਆਪਣੇ ਮੁਰਸ਼ਿਦ ਕੋਲ ਚਲਿਆ ਗਿਆ। ਜਦੋਂ ਮੈਂ ਆਪਣੇ ਗੁਰੂ ਮੁਰਸ਼ਿਦ ਕੋਲ ਗਿਆ, ਸਮਝਾ ਰਹੇ ਨੇ ਸਾਨੂੰ, ਕਹਿਣ ਲੱਗੇ ਜਾਣ ਦੀ ਦੇਰ ਸੀ ਤੇ ਮੇਰੀ ਮੱਤ ਵਾਲਾ ਭਾਂਡਾ ਉਲਟਾ ਦਿੱਤਾ। ਜਿਹੜੀ ਮੇਰੀ ਮੱਤ ਕਰੂਪ ਕੁਜਾਤ ਤੇ ਕੁਲੱਖਣੀ ਸੀ ਨਾ, ਮੇਰੇ ਮੁਰਸ਼ਿਦ ਨੇ ਉਹ ਮੱਤ ਕੱਢ ਕੇ ਤੇ ਫਿਰ ਸੁਜਾਨ ਸੁਜਾਤ ਤੇ ਸੁਲੱਖਣੀ ਚੰਗੀ ਮੱਤ ਭਰ ਕੇ ਤੋਰ ਦਿੱਤਾ। ਜਦੋਂ ਦੀ ਚੰਗੀ ਮੱਤ ਭਰ ਕੇ ਤੋਰਿਆ, ਜੀਵਨ ਵਿੱਚ ਆਨੰਦ ਬਣ ਗਿਆ। ਮੈਂ ਤੇ ਅਰਦਾਸ ਕਰਦੇ ਪ੍ਰਮਾਤਮਾ ਬਹੁਤ ਚੰਗਾ ਹੋਇਆ ਮੇਰੀ ਪਹਿਲਾਂ ਵਾਲੀ ਮੱਤ ਚਲੀ ਗਈ, ਗੁਰੂ ਵਾਲੀ ਮੱਤ ਮੈਂ ਮੁਰਸ਼ਿਦ ਵਾਲੀ ਧਾਰਨ ਕਰ ਲਈ, ਪਰ ਮੈਂ ਅਰਦਾਸ ਕਰਕੇ ਕਹਿੰਦਾ ਜੁੱਗਾਂ ਜੁੱਗਾਂ ਤੱਕ ਮੇਰੀ ਇਹੋ ਜਿਹੀ ਮੱਤ ਰਵੇ। ਇਹ ਬਾਣੀ ਦਾ ਬਚਨ ਹੈ ਜਿਹਦੇ ਮੈਂ ਅਰਥ ਕਰ ਦਿੱਤੇ। ਸ਼ਬਦ ਇਹ ਆਉਂਦਾ, ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੈ ਪਈਐ ਬੁਰੀ, ਅਬ ਕੀ ਸਰੂਪ ਸੁਜਾਨ ਸੁਲਖਣੀ। ਹੁਣ ਗੁਰੂ ਵਾਲੀ ਮੱਤ ਚੰਗੇ ਸਰੂਪ ਵਾਲੀ ਹੈ, ਉਹ ਚੰਗੀ ਸੁਜਾਨ ਹੈ, ਉਹ ਸੁਲੱਖਣੀ ਹੈ, ਕੁਲੱਖਣੀ ਨਹੀਂ। ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਔਰ ਬਾਬਾ ਜੀ ਕਹਿਣ ਲੱਗੇ ਭਲੀ ਸਰੀ ਮੂਈ ਮੇਰੀ ਪਹਿਲੀ ਬਰੀ। ਕਹਿਣ ਲੱਗੇ ਬਹੁਤ ਚੰਗਾ ਹੋਇਆ ਪਹਿਲਾਂ ਵਾਲੀ ਮੱਤ ਚਲੀ ਗਈ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਜਿਹੜੀ ਮੱਤ ਮੈਨੂੰ ਗੁਰੂ ਮੁਰਸ਼ਿਦ ਨੇ ਹੁਣ ਦਿੱਤੀ ਆ, ਮੈਂ ਅਰਦਾਸ ਕਰਕੇ ਕਹਿਣਾ ਇਹ ਜੁਗਾਂ ਜੁਗਾਂਤਰਾਂ ਤੱਕ ਨਿਭੇ।